ਸਮਾਜ ਸੇਵੀ ਜਥੇਬੰਦੀ Dalit Chetna Manch ਪੰਜਾਬ ਦੇ ਸੁਭਾਈ ਪ੍ਰਧਾਨ ਸ਼ਮਸ਼ੇਰ ਪੁਰਖਾਲਵੀ ਨੇ ਪੱਤਰਕਾਰ ਸੰਮੇਲਨ ਦੌਰਾਨ ਐਲਾਨ ਕੀਤਾ ਕਿ ਜਥੇਬੰਦੀ ਰਾਜ ਦੇ ਕਮਜ਼ੋਰ ਅਤੇ ਵਿਪਤਾਮਾਰੇ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਅਤੇ ਵਿਦਿਆਰਥੀਆਂ ਦੀਆਂ ਵਿੱਦਿਅਕ ਲੋੜਾਂ ਦੀ ਪੂਰਤੀ ਲਈ ਸਹਿਯੋਗ ਕਰਕੇ ਉਨ੍ਹਾਂ ਨੂੰ ਬਰਾਬਰੀ ਦੇ ਮਿਆਰ ਤੱਕ ਪਹੁੰਚਾਣ ਦਾ ਹਰ ਸੰਭਵ ਉਪਰਾਲਾ ਕਰੇਗੀ ਤਾਂ ਜੋ ਉਨ੍ਹਾਂ ਨੂੰ ਸਮਾਜਿਕ ਜਲਾਲਤ ਤੋਂ ਬਚਾਇਆ ਜਾ ਸਕੇ ਅ ਸਭ ਤੋਂ ਪਹਿਲਾਂ ਤਾਂ ਮੈਂ ਦਲਿਤ ਚੇਤਨਾ ਮੰਚ ਪੰਜਾਬ ਵੱਲੋਂ ਸਾਰਾ ਵੱਖ-ਵੱਖ ਪਲੇਟਫਾਰਮ ਉਤੋਂ ਜਿਹੜੇ ਮੀਡੀਆ ਪਰਸਨਸ ਇੱਥੇ ਆਏ ਆ ਮੇਰੇ ਬਹੁਤ ਹੀ ਸਤਿਕਾਰਯੋਗ ਹੈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਹੜੇ ਆਪਣੇ ਬਹੁਤ ਹੀ ਕੀਮਤੀ ਰੁਝਾਨਿਆਂ ਦੇ ਵਿੱਚੋਂ ਸਮਾਂ ਕੱਟ ਕੇ ਅੱਜ ਗਰੀਬ ਲੋਕਾਂ ਦੀ ਸਮਾਜ ਦੇ ਆਰਥਿਕ ਤੌਰ ਤੇ ਸਮਾਜ ਦੇ ਸਮਾਜਿਕ ਤੌਰ ਤੇ ਸ੍ਰੀ ਰਿਕ ਤੌਰ ਤੇ ਪਛੜੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚਾਉਣ ਵਾਸਤੇ ਔਰ ਉਕਮਰਾਨਾ ਤੱਕ ਪਹੁੰਚਾਉਣ ਲਈ ਤੁਸੀਂ ਅੱਜ ਸਾਡੇ ਨਾਲ ਭਾਈਵਾਲ ਬਣ ਕੇ ਬੈਠੇ ਹੋ ਮੇਰਾ ਨਾਮ ਸ਼ਮਸ਼ੇਰ ਪ੍ਰਖਾਲਵੀ ਹੈ ਮੈਂ ਇਸ ਜੱਥੇਬੰਦੀ ਜਿਹੜੀ ਦਲਿਤ ਚੇਤਨਾ ਮੰਚ ਪੰਜਾਬ ਹੈ 1999 ਦੇ ਵਿੱਚ ਅਸੀਂ ਨੂੰ ਹੋਣ ਦੇ ਵਿੱਚ ਲੈ ਕੇ ਆਂਦਾ ਸੀ ਮੈਂ ਸ਼ੁਰੂ ਦੇ ਵਿੱਚ ਮੁਟਲੇ ਤੌਰ ਤੇ ਦੱਸ ਦਿਆਂ ਇਹ ਜਿਹੜੀ ਜੱਥੇਬੰਦੀ ਹੈ ਇਹ ਜੱਥੇਬੰਦੀ ਦਾ ਜਿਹੜਾ ਸੰਬੰਧ ਹੈ ਕਿ ਕਿਸੇ ਖਾਸ ਅ ਵਿਸ਼ੇਸ਼ ਵਰਗ ਦੇ ਨਾਲ ਨਹੀਂ ਹੈ ਕਈ ਲੋਕ ਸੋਚਦੇ ਲੰਦੇ ਨੇ ਜੀ ਕਿ ਦਲਿਤ ਚੇਤਨਾ ਮੰਚ ਹੈ ਹੋ ਸਕਦਾ ਇਹ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋਵੇ ਜਾਂ ਕੁਝ ਤਾਂ ਸੋ ਮੈਂ ਇਹਦੇ ਲਈ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਸਰੀਰਕ ਤੌਰ ਤੇ ਵਿਦਿਕ ਤੌਰ ਤੇ ਪਛੜੇ ਹੋਏ ਆ ਕਿਸੇ ਨਾ ਕਿਸੇ ਕਾਰਨ ਉਹ ਪਿੱਛੇ ਰਹਿ ਗਏ ਸਮਾਜ ਦੀ ਜਿਹੜੀ ਅਜੋਕੀ ਰਫਤਾਰ ਹੈ ਉਹਨਾਂ ਦੀ ਬਿਹਤਰੀ ਵਾਸਤੇ ਉਹਨਾਂ ਦੇ ਖਾਣ ਵਾਸਤੇ ਉਹਨਾਂ ਦੀ ਭਲਾਈ ਵਾਸਤੇ ਇਹ ਜਿਹੜੀ ਜਥੇਬੰਦੀ 1999 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ ਔਰ ਪੰਜਾਬ ਲੈਵਲ ਤੇ ਅਸੀਂ ਇਸ ਦਾ ਜਿਹੜਾ ਕੰਮ ਕਰ ਰਹੇ ਆ ਔਰ ਕੁਝ ਇਸ ਤਰ੍ਹਾਂ ਦੇ ਸਰਕਮਸਟੈਂਸਸ ਹੋਏ ਜਿਹੜੇ ਕਿਉਂਕਿ ਇਹ ਜਿਹੜੀ ਜਥੇਬੰਦੀ ਜਿਹਨੂੰ ਕਿਸੇ ਨੂੰ ਕਿਸੇ ਦੇ ਲਈ ਇਨਸਾਫ ਦੇ ਲਈ ਤੁਸੀਂ ਲੜਦੇ ਹੋ ਤਾਂ ਜਿਹੜੇ ਸਮੇਂ ਦੀਆਂ ਹਕੂਮਤਾਂ ਉਹਨਾਂ ਨੂੰ ਕੋਈ ਗੱਲ ਚੰਗੀ ਲੱਗਦੀ ਕੋਈ ਨਹੀਂ ਵੀ ਚੰਗੀ ਲੱਗਦੀ ਸੋ ਉਸ ਕਾਰਨ ਤਰਾਂਤਰਾਂ ਦੇ ਡਿੱਕੇ ਪੈਦਾ ਕਰਕੇ ਪੈਰਾਂ ਦੇ ਵਿੱਚ ਬੀੜੀਆਂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹਾਂ ਅਸੀਂ ਉਹਨਾਂ ਪਾਈਆਂ ਹੋਈਆਂ ਬੀੜੀਆਂ ਕਾਰਨ ਪਰੇਸ਼ਾਨ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਹੋਏ ਆ ਪਰ ਨਿਰਾਸ਼ ਨਹੀਂ ਹੋਏ ਸਾਡਾ ਮਿਸ਼ਨ ਹੈ ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ ਕਿ ਬੰਦੇ ਨੂੰ ਜਿਹੜੀ ਇਹ ਮਨੁੱਖ ਨੂੰ ਜਿਹੜੀ ਜ਼ਿੰਦਗੀ ਹੈ ਇਹ 84 ਲੱਖ ਜੁਨਮ ਭੋਗਣ ਤੋਂ ਬਾਅਦ ਮਿਲੀ ਹੈ ਜੇ ਅਸੀਂ ਇਸ ਜ਼ਿੰਦਗੀ ਦੇ ਵਿੱਚ ਆਉਣ ਤੋਂ ਬਾਅਦ ਵੀ ਅਸੀਂ ਇਨਸਾਨੀਅਤ ਲਈ ਮਨੁੱਖਤਾ ਲਈ ਸਮਾਜ ਲਈ ਦੇਸ਼ ਲਈ ਆਪਾਂ ਕੁਛ ਨਾ ਕਰ ਸਕਤੇ ਫਿਰ ਸਾਡਾ ਇਸ ਜ਼ਿੰਦਗੀ ਦੇ ਵਿੱਚ ਆਉਣ ਦਾ ਜਿਹੜਾ ਕੋਈ ਮਕਸਦ ਦੇ ਤਰ੍ਹਾਂ ਨਹੀਂ ਹੈ ਸੋ ਗੁਰਬਾਣੀ ਚ ਲਿਖਿਆ ਕਿ ਲਖ 84 ਜੁਨ ਸਭਾਈ ਮਾਨਸ ਕੋ ਪਰ ਦੀ ਵਿਡਿਆਈ ਇਸ ਪੌਣੀ ਤੇ ਜੋ ਨਾ ਟੁਕੇ ਸੋ ਆਏ ਜਾਏ ਦੁੱਖ ਪਾਇੰਦਾ ਸੋ ਸਾਨੂੰ ਅਸ ਜ਼ਿੰਦਗੀ ਦੀ ਪਰਿਭਾਸ਼ਾ ਸਾਡੇ ਬਡੇਰਿਆਂ ਨੇ ਸਾਡੇ ਸਿਆਣੇ ਨੇ ਸਮਝਾਈ ਹੈ ਔਰ ਸਾਡੇ ਗੁਰੂਆਂ ਪੀਰਾਂ ਪੰਗੰਬਰਾਂ ਨੇ ਸਾਨੂੰ ਇਸ ਗੱਲ ਦਾ ਜਿਹੜਾ ਵੱਲ ਦਿੱਤਾ ਇਸ ਗੱਲ ਦੀ ਤਹਿਜ਼ੀਬ ਸਿਖਾਈ ਹੈ ਕਿ ਤੁਸੀਂ ਸਮਾਜ ਦੇ ਵਿੱਚ ਜਨਮ ਲੈਣ ਤੋਂ ਬਾਅਦ ਕਿਸ ਤਰ੍ਹਾਂ ਜਿਉਣਾ ਹੈ ਸੋ ਦੇਖੋ ਜਾਨਵਰ ਧਰਤੀ ਦੇ ਉੱਤੇ ਪੈਦਾ ਹੁੰਦਾ ਆਪਣੇ ਜੂਨ ਹਟਾ ਕੇ ਚਲਾ ਜਾਂਦਾ ਉਹਦਾ ਕਿਸੇ ਨੂੰ ਕੋਈ ਫਾਇਦਾ ਨਹੀਂ ਨਾ ਆਪਣੇ ਵਰਗ ਨੂੰ ਫਾਇਦਾ ਨਾ ਆਪਣੇ ਸਾਥੀਆਂ ਨੂੰ ਫਾਇਦਾ ਨਾ ਆਪਣੇ ਪ੍ਰਵਾਹ ਨੂੰ ਫਾਇਦਾ ਇਹ ਸਿਰਫ ਜਿਹੜੀ ਅਨਾਇਤ ਹੈ ਇਹ ਸਿਰਫ ਮਨੁੱਖ ਦੇ ਹਿੱਸੇ ਆਈ ਹੈ ਉਹ ਕਿਸੇ ਰੋਂਦੇ ਨੂੰ ਚੁੱਪ ਕਰਾ ਸਕਦਾ ਕਿਸੇ ਦੇ ਹੰਝੂ ਪੂੰਝ ਸਕਦਾ ਹੈ ਕਿਸੇ ਡਿੱਕੇ ਹੋਏ ਨੂੰ ਉਠਾ ਸਕਦਾ ਹੈ ਕੁਪ ਹਨੇਰੇ ਘਰਾਂ ਦੇ ਵਿੱਚ ਰੋਸ਼ਨੀ ਕਰ ਸਕਦਾ ਸੋ ਇਸੇ ਮਕਸਦ ਲਈ ਅਸੀਂ ਜਿਹੜੇ ਪਿਛਲੇ 27-28 ਸਾਲਾਂ ਤੋਂ ਸਰਗਰਮ ਹੈ ਔਰ ਪਿੱਛੇ ਕੁਝ ਕਰੋੜਤ ਆ ਗਈ ਸੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਥੇਵੰਦੀ ਵੱਲੋਂ 10 ਕਰੋੜ ਰੁਪਈਆ ਸਿੱਧੇ ਤੌਰ ਤੇ ਇਹ ਜਿਹੜਾ ਮੈਂ ਜਿਹੜੇ ਵਰਗਾਂ ਦਾ ਜ਼ਿਕਰ ਕੀਤਾ ਉਹਨਾਂ ਦੀ ਬਿਹਤਰੀ ਵਾਸਤੇ ਉਹ ਥਾਣ ਲਈ ਉਹਨਾਂ ਦੀ ਭਲਾਈ ਦੇ ਲਈ ਲਗਾਇਆ ਉਹਦੇ ਵਿੱਚ ਬਹੁਤ ਸਾਰੀ ਡਿਟੇਲ ਹੈ ਜਿਹੜੀ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰੂੰਗਾ ਉਹ ਤੁਹਾਨੂੰ ਸਾਰਿਆਂ ਨੂੰ ਜਿਹੜੀ ਡਿਸਟ੍ਰੀਬਿਊਟ ਵੀ ਕਰਾਂਗੇ ਤੁਸੀਂ ਉਸ ਨੂੰ ਲੈ ਲਓ ਹੁਣ ਜਿਹੜਾ ਅੱਜ ਦਾ ਜਿਹੜਾ ਮਕਸਦ ਹੈ ਮੈਂ ਅੱਜ ਦੇ ਮਕਸਦ ਤੇ ਆਵਾਂ ਤੋਂ ਥੋੜੇ ਗੈਪ ਤੋਂ ਬਾਅਦ ਥੋੜੇ ਵਕਫੇ ਤੋਂ ਬਾਅਦ ਇਹ ਜਿਹੜੀ ਜਥੇਬੰਦੀ ਹੈ ਮੁੜ ਕੇ ਸਮਾਜ ਦੇ ਵਿੱਚ ਜਿਹੜੀ ਸਰਗਰਮੀ ਦੇ ਨਾਲ ਆਪਣੀ ਰੋਲ ਅਦਾ ਕਰਨ ਦੀ ਜਿਹੜੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆ ਮੁੜ ਕੇ ਜਿਹੜੀ ਸਰਗਰਮ ਹੋਈ ਹੈ ਸੋ ਇਹਦੇ ਵਿੱਚ ਮੁਢਲੇ ਤੌਰ ਤੇ ਅਸੀਂ ਪੰਜ ਚਾਰ ਜਿਹੜੀਆਂ ਚੀਜ਼ਾਂ ਨੂੰ ਫੋਕਸ ਕਰਨ ਦਾ ਯਤਨ ਕੀਤਾ ਸਭ ਤੋਂ ਪਹਿਲਾਂ ਕਿ ਜਿਹੜੇ ਬੇਵਸ ਗਰੀਬ ਕਮਜ਼ੋਰ ਆਵਾਜ਼ ਹਰ ਪਰਿਵਾਰ ਹੈ ਉਹਨਾਂ ਦੀਆਂ 3ਾਂ ਦਾਸੀ ਵਿਆਹ ਕਰਨਾ ਉਹ ਪਹਿਲਾਂ ਵੀ 200 ਲੜਕੀਆਂ ਦਾ ਜਿਹੜਾ ਵਿਆਹ ਕੀਤਾ ਜਾ ਚੁੱਕਾ ਹੈ ਜਿਸ ਦੇ ਉੱਤੇ 2.5 ਕਰੋੜ ਰੁਪਏ ਦੇ ਕਰੀਬ ਜਿਹੜਾ ਖਰਚਾ ਕੀਤਾ ਹੈ ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਗਰਮੀ ਦੇ ਨਾਲ ਉਹਨਾਂ ਲੜਕੀਆਂ ਦੀ ਬਾਹ ਫੜ ਕੇ ਸਾਡਾ ਉਹਦਾ ਇੱਕ ਮਨੋਰਥ ਹੈ ਕਿ ਜਦੋਂ ਕੋਈ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਜਵਾਨ ਹੋਈ ਧੀ ਨੂੰ ਵਿਆਹਣ ਵਾਸਤੇ ਜਿਹੜਾ ਵਿਚਾਰਾ ਦਿਹਾੜੀ ਕਰਕੇ ਜਿਹੜਾ ਵਿਚਾਰਾ ਕਿਸੇ ਬਿਮਾਰੀ ਨਾਲ ਪੀੜਤ ਹੈ ਕਿਸੇ ਬੇਵਸੀ ਦੇ ਕਾਰਨ ਉਹ ਆਵਾਜ਼ ਆ ਰਿਹਾ ਹੈ ਉਹ ਫਿਰ ਕੀ ਕਰਦਾ سرمਾਈਦਾਰੀ ਤੋਂ ਲੋਨ ਲੈਂਦਾ ਹੈ ਕਹਿੰਦੇ ਕਿਧਰੋਂ ਤੋਂ ਵਿਚਾਰਾ ਲੈਂਦਾ ਹੈ ਉਹ ساری ਜ਼ਿੰਦਗੀ ਉਹਦੇ ਪ੍ਰਭਾਵਤ ਉਸ ਦੀ ਬੇਵਸੀ ਦੇ ਕਾਰਨ ਉਹਨਾਂ ਦੇ ਬੱਚਿਆਂ ਦੇ ਉੱਤੇ ਦੁਰਪ੍ਰਭਾਵ ਪੈਂਦਾ ਹੈ ਉਹ ਬੱਚਿਆਂ ਦੀ ਜਿਹੜੇ ਉਹਨਾਂ ਦੀ ਪੜ੍ਹਾਈ ਟੁੱਟ ਜਾਂਦੀ ਆਪਣੇ ਬੱਚਿਆਂ ਨੂੰ ਪੜ੍ਹਾਈ ਨਾਲੋਂ ਤੋੜ ਕੇ ਫਿਰ ਉਹ ਆਪਣੇ ਨਾਲ ਕੰਮ ਕਰਦੇ ਵਿੱਚ ਦਿਹਾੜੀ ਮਜ਼ਦੂਰੀ ਤੇ ਲਗਾ ਲੈਂਦਾ ਹੈ ਉਸ ਚੀਜ਼ ਨੂੰ ਠੱਲਣ ਵਾਸਤੇ ਅਸੀਂ ਜਵਾਨ ਹੋ ਚੁੱਕੀਆਂ ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਸਰਗਰਮੀ ਨਾਲ ਵਿਆਹ ਕਰਾਉਣੇ ਆ ਉਸ ਤੋਂ ਬਾਅਦ ਜਿਹੜੇ ਬੱਚੇ ਸਹੀ ਮਹਿਨਿਆਂ ਦੇ ਵਿੱਚ ਵਿੱਦਿਆ ਦੇ ਨਾਲ ਮੋਹ ਰੱਖਦੇ ਆ ਐਜੂਕੇਸ਼ਨ ਲੈ ਕੇ ਚੰਗੀ ਜ਼ਿੰਦਗੀ ਜਿਉਣ ਦੇ ਜਿਹੜੇ ਹਮੈਤੀ ਨੇ ਜਾਂ ਇਸ گاਉਂ ਦੇ ਲਈ ਪਾਬੰਦ ਹੈ ਉਹਨਾਂ ਦੇ ਜਿਹੜੀ ਪੜ੍ਹਾਈ ਦੇ ਲਈ ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਆਰਥਿਕ امدਾ ਦੇਣੀ ਹੈ ਔਰ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਹੈ ਇਹ ਜਥੇਬੰਦੀ ਜਿਹੜੀ ਇਹਦਾ ਕੋਈ ਲਗਭਗ ਅਪਰੋਕਸੀਮੇਟ 40000 ਮੈਂਬਰ ਪੂਰੇ ਪੰਜਾਬ ਦੇ ਵਿੱਚ ਹੈਗਾ ਔਰ ਅਸੀਂ ਇਸ ਜਿਹੜਾ ਦੀਵਾ ਇਹ ਜਲਾਉਣ ਵਾਸਤੇ ਕੋਈ 3600 ਦੇ ਕਰੀਬ ਪਿੰਡਾਂ ਦਾ ਪੂਰੇ ਪੰਜਾਬ ਭਰ ਦੇ 3600 ਪਿੰਡਾਂ ਤੱਕ ਅਪਰੋਚ ਕਰਕੇ ਲੋਕਾਂ ਦੇ ਘਰਾਂ ਤੱਕ ਜਾਣ ਦਾ ਯਤਨ ਕੀਤਾ ਸੋ ਜਿੱਥੇ ਲੜਕੀਆਂ ਦਾ ਨਾ ਜਿੱਥੇ ਬੱਚੇ ਪੜਨ ਵਾਲੇ ਸਕੂਲੀ ਬੱਚਿਆਂ ਨੂੰ ਉਹਨਾਂ ਨੂੰ ਆਰਥਿਕ امداد ਉਥੇ ਨਸ਼ਿਆਂ ਦੇ ਪ੍ਰਕੋਪ ਤੋਂ ਬਚਾ ਕੇ ਉਹਦੇ ਲਈ ਚਾਹੇ ਚੇਤਨਾ ਮੀਟਿੰਗਾਂ ਦਾ ਆਯੋਜਨ ਹੋਵੇ ਚਾਹੇ ਹੋ ਨਾਟਕਾਂ ਰਹੀ ਹੋਵੇ ਪਿੰਡਾਂ ਦੇ ਵਿੱਚ ਜਾ ਕੇ ਉਹ ਚਿੰਤਕ ਹਵਤੇ ਦਿਹਾਤੀ ਖੇਤਰ ਦੇ ਵਿੱਚ ਜਿੱਦਾਂ ਸਾਡੀ ਸਰਗਰਮ ਭੂਮਿਕਾ ਹੈਗੀ ਹੈ ਉਹ ਦਿਹਾਤੀ ਖੇਤਰ ਦੇ ਨਾਲ ਸੰਬੰਧਿਤ ਹੈ ਸੋ ਅਸੀਂ ਅਜਿਹਾ ਉਹਨਾਂ ਨੂੰ ਬੱਚਿਆਂ ਨੂੰ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਕੇ ਉਹਨਾਂ ਨੂੰ ਖੇਡਾਂ ਖੇਡਣ ਲਈ ਵੀ ਆਰਥਿਕ ਅਮਦਾਦ ਜਿਹੜੀ ਅਸੀਂ ਜਿਹੜੀ ਜਥੇਬੰਦੀ ਵੱਲੋਂ ਪ੍ਰਦਾਨ ਕਰਨੀ ਹੈ ਸੋ ਤਾਂ ਕਿ ਅਸੀਂ ਕਿ ਜਣਾ ਇੱਕ ਐਸਾ ਸਮਾਜ ਸਿਰਜ ਸਕੀਏ ਜਿੱਥੇ ਨਸ਼ਿਆਂ ਦਾ ਖਾਤਮਾ ਹੋਵੇ ਅਨਪੜਤਾ ਗਰੀਬੀ ਦੂਰ ਹੋਵੇ ਬੇਵਸੀ ਦੇ ਕਾਰਨ ਬੱਚੇ ਪੜ੍ਹਾਈ ਤੋਂ ਨਾ ਟੁੱਟ ਸਕਣ ਸੋ ਇਸ ਤਰ੍ਹਾਂ ਦਾ ਜਿਹੜਾ ਸਾਡਾ ਮਕਸਦ ਹੈ ਉਹ ਉਸ ਨੂੰ ਅਸੀਂ ਤੁਹਾਡੇ ਰਾਹੀਂ ਉਹਨਾਂ ਲੋਕਾਂ ਤੱਕ ਫੇਰ ਅਸੀਂ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਜਿਹੜੇ ਇਸ ਤਰ੍ਹਾਂ ਦੀ ਕੋਈ ਸਹਾਇਤਾ ਲੈਣ ਦੀ ਇੱਛਕ ਨਹੀਂ ਜਾਂ ਜਿਹੜਾ ਇਸ ਤਰ੍ਹਾਂ ਦੀ ਕੋਈ ਸਹਾਇਤਾ ਲੈਣਾ ਚਾਹੁੰਦੇ ਆ ਉਹ ਪਿੰਡ ਪੱਧਰ ਤੇ ਸਾਡੇ ਬਣੇ ਹੋਏ ਜਿਹੜੇ ਸਾਡੇ ਜਥੇਬੰਦੀ ਦੇ ਮੈਂਬਰਾਂ ਸਹਿਬਾਨ ਨੇ ਉਹਨਾਂ ਦੇ ਨਾਲ ਸਿੱਧੇ ਤੌਰ ਤੇ ਸੰਪਰਕ ਕਰਕੇ ਇਸ ਦਾ ਰਾਹ ਜਿਹੜਾ ਵੱਧ ਤੋਂ ਵੱਧ ਪ੍ਰਾਪਤ ਕਰ ਸਕਦੇ ਆ ਇਨਾ ਕ ਕਿੰਨੇ ਕ ਬੱਚੇ ਟੀਚਾ ਰੱਖੇ ਰੱਖੇ ਕਿੰਨੇ ਕ ਬੱਚੇ ਇਹਦੇ ਵਿੱਚ ਇਹ ਹੈ ਜੀ ਜਿਹੜੇ ਅ ਅ ਟੀਚਾ ਹੈ ਟੀਚਾ ਅਸੀਂ 500 ਬੱਚੇ ਦਾ ਜਿਹੜਾ ਰੱਖਾਂਗੇ ਪਹਿਲੇ ਪਹਿਲੇ ਦੌਰ ਦੇ ਵਿੱਚ ਪਹਿਲੇ ਅ ਦੌਰ ਦੇ ਵਿੱਚ 500 ਬੱਚਿਆਂ ਦਾ ਪੜਾਈ ਦਾ ਜਿਹੜਾ ਖਰਚਾ ਜੱਥੇ ਬੰਦੀ ਜਿਹੜੀ ਚੁੱਕੂਗੀ ਔਰ ਇਹਦੇ ਵਿੱਚ ਮੈਂ ਤੁਹਾਨੂੰ ਸਿੱਧਾ ਤੌਰ ਤੇ ਦੱਸਦਾ ਇਹਦੇ ਵਿੱਚ ਇੱਕ ਬੰਦਾ ਨਹੀਂ ਹੈ ਇਹਦੇ ਹਰ ਵਰਗ ਦੇ ਬੰਦੇ ਜਿਹੜੇ ਇਹਦੇ ਵਿੱਚ ਡੋਨੇਟ ਕਰ ਸਕਦੇ ਆ ਔਰ ਹਰ ਵਰਗ ਨਾਲ ਸੰਬੰਧਿਤ ਜਿਹੜੇ ਲੋਕ ਸਹੀ ਮਹਿਨਿਆਂ ਦੇ ਵਿੱਚ ਸਮਾਜ ਦਾ ਦਰਦ ਆਪਣੇ ਸੀਨੇ ਦੇ ਵਿੱਚ ਰੱਖਦੇ ਆ ਉਹ ਲੋਕ ਸਪੋਰਟ ਕਰਦੇ ਆ ਡੋਨੇਟ ਕਰਦੇ ਆ ਔਰ ਜਿਹੜੀ ਇਸ ਜਥੇਬੰਦੀ ਨੂੰ ਦਿੱਤੀ ਹੋਈ ਕੋਈ ਵੀ ਡੋਨੇਸ਼ਨ ਹੈ ਉਹ 80C ਜਿਹੜੀ ਇਨਕਮ ਟੈਕਸ ਦੀ ਜਿਹੜੀ ਰਿਵੈਟ ਦੇ ਤੇ ਉਹਨਾਂ ਨੂੰ ਐਗਜ਼ੈਂਪਸ਼ਨ ਹੈਗੀ ਹੈ ਜਿਸ ਤਰ੍ਹਾਂ ਤੁਹਾਨੂੰ ਸੰਪਰਕ ਇਸ ਤਰੀਕੇ ਨਾਲ ਕੀਤਾ ਜਾ ਸਕਦਾ ਹੈਗਾ ਓ ਤੁਸੀਂ ਇਸ ਗੱਲ ਦਾ ਤੁਸੀਂ ਜਿਹੜਾ ਵਿੱਚ ਡਣਾ ਵੈਬਸਾਈਟ ਵਗੈਰਾ ਵੀ ਬਣਾਈ ਹੋਈ ਹੈ। ਵੈਬਸਾਈਟ ਤੋਂ ਵੈਬਸਾਈਟ ਸਹੀ ਪਰ ਉਹ ਨਹੀਂ ਚੱਲੀ ਹੁਣ ਅਸੀਂ ਨੂੰ ਦੁਬਾਰੇ ਦੀ ਇੱਕ ਐਕਟੀਵੇਟ ਕਰਾਂ। ਸੋਸ਼ਲ ਕਿਸੇ ਲੰਬੇ ਸਮੇਂ ਤੋਂ ਕੋਈ ਕੋ ਐਕਟੀਵਿਟੀ ਨਹੀਂ ਹੈਗੀ। ਕੋ ਪ੍ਰਾਣੇ ਜੱਤੇ ਬੰਦੇ ਦੇ ਕੋ ਪ੍ਰਾਣੇ ਲੱਭ ਵੀ ਨਹੀਂ ਦਿੱਤੇ ਕੋਪਾ। ਇਹ ਨਵੇਂ ਤੋਂ ਇਹ ਨੂੰ ਬਣਾ ਕੀਤਾ ਗਿਆ। ਦਾ ਬੰਦੇ ਜਿਹੜੇ ਪ੍ਰਾਣੇ ਦੀ ਸ਼ਕਤ ਖਿੱਚ ਲੈ ਗਏ। ਮੈਂ ਐਸਟਰਾ ਨਹੀਂ ਹਾਂ ਮੈਂ ਤੁਹਾਨੂੰ ਇਸ ਗੱਲ ਦਾ ਪਹਿਲਾਂ ਹੀ ਜ਼ਿਕਰ ਕਰ ਚੁੱਕਿਆ ਕਿ ਸਮੇਂ ਦੀਆਂ ਹਕੂਮਤਾਂ ਨੇ ਪੈਰੀ ਬੇੜੀਆਂ ਪਾਉਣ ਵਾਸਤੇ ਸਾਡੇ ਉੱਤੇ ਕਈ ਤਰ੍ਹਾਂ ਦੇ ਪਰਚੇ ਜਿਹੜੇ ਝੂਠੇ ਪਰਚੇ ਪਾ ਕੇ ਇਸ ਨੂੰ ਸਾਧੋਤਾਜਿਤ ਕਰਨ ਦਾ ਯਤਨ ਕੀਤਾ ਤਾਂ ਕਿ ਜਿਹੜੇ ਗਰੀਬ ਵਰਗ ਦੀ ਜਿਹੜੀ ਉਹਨਾਂ ਦੇ ਇਨਸਾਫ ਲਈ ਕਿਹੜੀ ਲੜਾਈ ਉਹ ਪਰਪੱਕ ਤਰੀਕੇ ਦੇ ਨਾਲ ਉਹ ਸੌਲਿਡ ਤਰੀਕੇ ਦੇ ਨਾਲ ਨਾ ਲੜੀ ਜਾ ਸਕੇ ਸੋ ਸਾਡਾ ਤਾਂ ਜਿਹੜਾ ਜੀਵਨ ਐ ਸੰਘਰਸ਼ ਵਿੱਚ ਜੀਵਨ ਐ ਸਾਡੇ ਜਿਹੜੇ ਪੁਰਾਣੇ ਕਾਫੀ ਬਕਫਾ ਪੈਣ ਕਾਰਨ ਸਾਰੇ ਸਾਡੇ ਬੰਦੇ ਜਿਹੜੇ ਸਾਡੇ ਮੈਂਬਰਾਂ ਨੇ ਉਹ ਜਥੇਬੰਦੀ ਦੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਬਸ ਮੁੜ ਕੇ ਸਰਗਰਮ ਕਰਨਾ ਤੇ ਹੋਰ ਜਥੇਬੰਦੀ ਦੀ ਜਿਹੜੀ ਮੈਂਬਰਸ਼ਿਪ ਆ ਉਹਨੂੰ ਭਵਿੱਖ ਦੇ ਵਿੱਚ ਸਰਗਰਮੀ ਨਾਲ ਖੋਲਿਆ ਜਾਊਗਾ ਤਾਂ ਕਿ ਹੋਰ ਵੀ ਮੈਂਬਰ ਇਹਦੇ ਵਿੱਚ ਚੰਮ ਲੋ ਕੇ ਇਸ ਲੜੀ ਦੇ ਵਿੱਚ ਆਪਣਾ ਜਿਹੜਾ ਪਰਮਾ ਯੋਗਦਾਨ ਪਾ ਸਕਣ। ਰਾਜਨੀਤਿਕ ਪਾਰਟੀ ਦੇ ਸਪੋਕਸਪਰਸ ਨੂੰ ਵੀ ਉਹ ਉਹਨਾਂ ਨੂੰ ਕੋਈ ਨਹੀਂ ਲੋੜ ਛੋਟੀ ਜਿਹੀ ਪੈਲ ਨੂੰ ਪਾਟ ਲਾਉਣੀ ਬਹੁਤ ਅੱਛਾ ਮੈਂ ਤੁਹਾਨੂੰ ਇਸ ਗੱਲ ਬਾਰੇ ਕਰਨਾ ਸੀ ਮੈਂ ਤੁਹਾਨੂੰ ਇਸ ਬਾਰੇ ਸਪਸ਼ਟ ਤੌਰ ਤੇ ਦੱਸ ਦਿਆਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਲੀਡਰ ਨੇ ਔਰ ਇਸ ਹਲਕੇ ਦੇ ਵਿੱਚ ਜਿੱਥੇ ਸਾਡੀ ਕਰਮ ਭੂਮੀ ਹੈ ਜਿੱਥੇ ਸਾਡੀ ਜਨਮ ਭੂਮੀ ਹੈ ਇੱਥੇ ਕੋਈ ਇੱਕ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਸਰਦਾਰ ਪ੍ਰਵਿੰਦਰ ਸਿੰਘ ਸੁਹਾਨਾ ਹੈ ਅਸੀਂ ਉਹਨਾਂ ਦੇ ਅਗਵਾਈ ਦੇ ਵਿੱਚ ਕੰਮ ਕਰਦੇ ਆ ਹਾਂ ਇਹੀ ਤਰ੍ਹਾਂ ਦੀਆਂ ਜਿਹਨੂੰ ਸਮਾਜ ਦੇ ਆਰਥਿਕ ਸਮਾਜਿਕ ਵਿਦਿਕ ਤੌਰ ਤੇ ਪਛੜੇ ਲੋਕਾਂ ਦੀ ਬਾਹ ਫੜਨੀ ਹੋਵੇ ਕਈ ਵਾਰ ਸਿਆਸੀ ਜਿਹੜੀਆਂ ਤੰਦਾਂ ਤੁਹਾਡੇ ਪੈਰਾਂ ਦੇ ਵਿੱਚ ਜਿਹੜੀਆਂ ਉਹ ਅੜਿੱਕਾ ਪਾਦਾ ਕਰ ਦਿੰਦੀਆਂ ਨੇ ਉਸ ਗੱਲ ਨੂੰ ਥੋੜਾ ਜਿਹਾ ਅਸੀਂ ਰੱਖ ਕੇ ਇਹ ਸੋਸ਼ਲ ਸੋਸ਼ਲ ਆਰਗੇਨਾਈਜੇਸ਼ਨ ਜਿਹੜੀ ਇਹਨੂੰ ਨਿਰੰਤਰ ਪੈਰਲਲ ਜਿਹੜਾ ਕਾਰਜਸ਼ੀਲ ਰੱਖਣਾ ਤਾਂ ਕਿ ਅਸੀਂ ਇਸ ਗੱਲ ਨੂੰ ਜਿਹੜੀ ਪਹਿਲ ਦਿੱਤੀ ਜਾ ਸਕੇ ਜੀ ਐਜੂਕੇਸ਼ਨ ਦੀ ਗੱਲ ਕਿ ਜੇ ਕਿਦਾਂ ਦੀ ਐਜੂਕੇਸ਼ਨ ਦੀ ਤੁਸੀਂ ਗੱਲ ਕਰਦੇ ਹੋ ਦਸੇ ਬਾਹਰੇ ਰਿਪੋਰਟਾਂ ਹੋਵੇਗੀ ਉਹ ਕੋ ਬਾਅਦ ਦੀ ਵੀ ਹਾਇਰ ਐਜੂਕੇਸ਼ਨ ਦੀ ਗੱਲ ਕਰ ਰਹੇ ਨੇ ਦੇਖੋ ਜਿਹੜਾ ਬੰਦਾ ਜਿਹੜੇ ਇਗਜ਼ਾਮ ਨੇ ਉਹਨਾਂ ਦੀ ਗੱਲ ਕਰਦੇ ਹੋ ਕਿ ਤਰ੍ਹਾਂ ਬੱਚੇ ਜਾਉਂਦੇ ਦੇਖੋ ਪਹਿਲੀ ਪਹਿਲੀ ਗੱਲ ਤਾਂ ਇਹ ਹੀ ਹੈ ਕਿ ਜਿਹੜੇ ਦੇਖੋ ਪਹਿਲਾਂ ਜਿਹੜੀ ਮੁੱਢਲੀ ਪ੍ਰੀਖਿਆ ਹੈਗੀ 12ਵੀਂ ਤੱਕ 12ਵੀਂ ਤੱਕ ਹੈਗੀ ਹੈ 11ਵੀਂ 12ਵੀਂ ਦੀ 10ਵੀਂ ਤੱਕ ਬੱਚੇ ਜਿਹੜੇ ਬੜੇ ਮੁਸ਼ਕਲ ਨਾਲ ਪੜਾਉਂਦੇ ਆ ਬਹੁਤ ਤਰ੍ਹਾਂ ਦੇ ਸਰਕਮਸਟੈਂਸਸ ਹੁੰਦੇ ਆ ਬੱਚਿਆਂ ਦੇ ਲੱਕੀਆਂ ਦੀਆਂ ਪ੍ਰੋਬਲਮਾਂ ਹੁੰਦੀਆਂ ਤੋਂ ਉਹ ਪਹਿਲੀ ਕੋਸ਼ਿਸ਼ ਸਾਡੀ ਇਹ ਹੀ ਹੈ ਕਿ +2 ਤੱਕ ਤਾਂ ਮਦਦ ਦੇਣੀ ਦੇਣੀ ਉਸ ਤੋਂ ਬਾਅਦ ਜਿਹੜੇ ਕੰਪੀਟੀਸ਼ਨ ਇਗਜ਼ਾਮ ਦੇ ਵਿੱਚ ਉਹ ਜਾਣ ਕੇ ਬੱਚੇ ਉਹਨਾਂ ਦੇ ਕਰਾਂਗੇ ਜਿਸ ਤਰ੍ਹਾਂ ਜਿੰਨਾ ਜਿੰਨਾ ਸਾਡੇ ਸੌਸੇਜ ਵਧਦੇ ਗਏ ਉਸ ਤਰ੍ਹਾਂ ਅਸੀਂ ਉਹਨਾਂ ਨੂੰ ਡੋਪਟ ਕਰਦੇ ਜਾਵਾਂਗੇ ਉਹ ਲੜੀਵਾਰ ਜਿਹੜਾ ਪ੍ਰੋਸੈਸ ਚੱਲੂਗਾ ਜਿਹੜੀ ਮੌਜੂਦਾ ਹਕੂਮਤ ਦੀ ਯੁੱਧ ਨਸ਼ਾ ਵਿਰੁੱਧ ਜਿਹੜਾ ਛੇੜਿਆ ਹੈ ਇਹ ਮੁਕੰਮਲ ਤੌਰ ਤੇ ਢਕੌਂਸਲਾ ਹੈ ਇਹ ਸਿਰਫ ਤੇ ਸਿਰਫ ਜਿਹੜਾ ਲੋਕ ਦਿਖਾਵਾ ਲੋਕਾਂ ਨੂੰ ਗੁੰਮਰਾਹ ਕਰਕੇ 2027 ਦਾ ਸਿਆਸੀ ਜ਼ਮੀਨ ਬਚਾਉਣ ਵਾਸਤੇ ਜਿਹੜਾ ਉਪਰਾਲੇ ਕੀਤੇ ਜਾ ਰਹੇ ਆ ਪਰ ਇਹਦਾ ਸਿੱਧੇ ਤੌਰ ਤੇ ਮੈਂ ਇਹਦਾ ਦੂਸਰਾ ਪੱਖ ਇਹ ਵੀ ਹੈ ਇਹ ਇਹ ਜਿਹੜੀ ਮੌਜੂਦਾ ਹਕੂਮਤ ਹੈ ਇਹ ਗਰੀਬਾਂ ਮਜ਼ਦੂਰਾਂ ਦੁਕਾਨਦਾਰਾਂ ਕਿਰਤੀਆਂ ਕਿਸਾਨਾਂ ਦੀ ਪਾਰਟੀ ਨਹੀਂ ਹੈ ਇਹ ਸਰਮਾਇਆਦਾਰ ਜਿਹੜੇ ਜਰਵਾਣੇ ਨੇ ਜਿਹੜੇ ਦਿੱਲੀ ਤੋਂ ਧਾੜ ਵੀ ਆਏ ਆ ਉਹ ਲੁੱਟਣ ਆਏ ਆ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਉਹਨਾਂ ਦੇ ਘਰ ਪਰਨ ਵਾਸਤੇ ਇਹ ਜਿਹੜੀ ਚਾਰਾ ਜੋਈ ਦੇ ਵਿੱਚ ਲੱਗੀ ਹੋਈ ਹੈ ਔਰ ਇਸ ਜਿਹੜਾ ਨਯੁਤ ਨਸ਼ਾ ਵਿਰੁੱਧ ਦੀ ਆਰ ਦੇ ਵਿੱਚ ਉੱਚੇ ਚ ਤੌਰ ਤੇ ਨਾ ਦੱਸਦਾ ਇਹ 100 ਘਰਾਂ ਦਾ ਜ਼ਿਕਰ ਕਰਦਾ ਕਿ ਅਸੀਂ 100 ਘਟਾਤੇ ਉਹਦੇ ਵਿੱਚ 100 ਦੇ 100 ਹੀ ਗਰੀਬ ਪਰਿਵਾਰ ਹੈ ਕੋਈ ਬਾਜੀਗਰ ਦੇ ਪ੍ਰਾਦਰ ਨਾਲ ਸੰਬੰਧਤ ਹੈ ਕੋਈ ਦਮਦਾਸਾ ਕਮਿਊਨਿਟੀ ਨਾਲ ਸੰਬੰਧਤ ਹੈ ਕਿ ਕਿਸੇ ਨਾਲ ਬੇਜਮੀਨੇ ਜਿਹੜੇ ਲੋਕ ਗਰੀਬ ਬੇਵਸ ਲੋਕ ਉਹਨਾਂ ਦੇ ਘਟ ਆਏਗਾ ਉਹ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਉਹ ਸਿਰਫ ਨਸ਼ਾ ਕਰਕੇ ਨਹੀਂ ਉਹਨਾਂ ਨੂੰ ਜਿਹੜਾ ਸ਼ਾਮਲਾਡ ਦੇ ਵਿੱਚ ਕਿਸੇ ਨੇ ਕੋਈ ਕੰਦ ਨਿਕਲ ਗਈ ਕਿਸੇ ਨੇ ਚਾਰ ਰਿੱਟਾਂ ਲਾਲੀਆਂ ਕਿਸੇ ਨੇ ਕੋਈ ਛੱਪਰ ਬਣਾ ਲਿਆ ਉਹ ਉਹ ਜਿਹੜੇ ਟਾਰੇ ਟਾਏ ਗਏ